ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਆਪਣੇ YouTube channel champion 605 ਉੱਪਰ, ਹਨਾ। ਉਮੀਦ ਆ ਮੇਰੇ ਸਾਰੇ ਭੈਣ ਭਰਾ ਮਿੱਤਰੋ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਅੱਜ ਮਿੱਤਰੋ ਬਲੌਗ ਦਾ ਆਪਾਂ ਨੇ ਲੇਟ ਸਟਾਰਟ ਕਰਿਆ। ਹਾਂ, ਕਿਉਂ ਤੁਹਾਨੂੰ ਪਤਾ ਹੀ ਹੁਣ ਮੈਂ ਕਿਹਾ ਰੋਜ਼ ਬੋਰ ਕਰਦੇ ਵੀ ਆਪਾਂ ਕੀ ਦਿਖਾਈ ਜਾਣਾ। ਬਾਕੀ ਮੋਟਰ ਤੇ ਸੀਗੇ। ਕਿਉਂ ਇੱਕ ਗੱਲ ਹੋਰ ਆ ਵੀ ਜਿੰਨਾ ਟਾਈਮ ਆਪਾਂ ਬੋਰ ਕਰਦੇ ਆ, ਆਪਾਂ ਕਿਤੇ ਉਰੇ ਪਰੇ ਵੀ ਨਹੀਂ ਜਾ ਸਕਦੇ, ਨਾ ਕੋਈ ਘਰੇ ਟਰੈਕਟਰ ਦੀ ਉਹ ਕਰ ਸਕਦੇ ਆ, ਕਿਉਂ ਫਿਰ ਇੱਥੇ ਹਾਜ਼ਰੀ ਲਵਾਉਣੀ ਪੈਂਦੀ ਆ ਪੱਕੀ। ਬਾਕੀ ਕਣਕ ਕੰਨੀ ਗੇੜਾ ਮਾਰਦਾ ਫਿਰਦਾ ਸੀ ਖੇਤ। ਆਹ ਕਣਕ 'ਚ ਮਿੱਤਰੋ ਇਹ ਉਹ ਆ ਜੀ, ਕੱਲ ਰੇਹ ਪਾਇਆ ਆਪਾਂ ਨੇ, ਕਰੋ ਚੈੱਕ। ਬਾਕੀ ਮੋਟਾ ਵੀ ਨਾਲ ਡੈਡੀ ਉੱਥੇ ਹੀ ਨੇ, ਹੁਣੀ ਚਾਰ ਪੱਟ ਕੇ ਆਇਆ ਮੈਂ ਇੱਧਰ ਨੂੰ। ਹੋਰ ਮੈਂ ਕਿਹਾ ਇੱਧਰ ਮਾੜਾ ਜਿਹਾ ਉਹ ਕਣਕ ਕੰਨੀ ਗੇੜਾ ਮਾਰ ਕੇ ਆਉਣਾ ਮਿੱਤਰੋ, ਜਿਹੜੀ ਮੈਂ ਤੁਹਾਨੂੰ ਉਹਦੇ ਪਹਿਲਾਂ ਨਹੀਂ ਦਿਖਾਈ ਤੀ, ਜਿਹੜਾ ਅੱਜ ਦੇ ਆਪਾਂ ਫਤਿਹਗੜ੍ਹ ਸਾਹਿਬ ਤੋਂ ਆ ਕੇ ਮਗਰੋਂ ਬਲੌਗ ਪਾਇਆ ਵੀ ਆਪਣੀ ਜਿਹੜੀ ਕਣਕ ਹਰੀ ਹੋਈ ਤੀ ਨਿੱਕੀ, ਉਹ ਤੇ ਉਦੋਂ ਮੁੜ ਕੇ ਸਪਰੇਅ ਵੀ ਕਰਾ ਦੀ ਆਪਾਂ ਨੇ ਤਾਕਤ ਵਾਲੀ ਕੱਲ। ਹਾਂ, ਕੱਲ ਹੀ ਸਪਰੇਅ ਕਰਾਈ ਹੈ ਇੱਥੇ। ਹੁਣ ਮੈਂ ਕਿਹਾ ਜਾ ਕੇ ਮਾੜਾ ਜਿਹਾ ਗੇੜਾ ਮਾਰ ਕੇ ਆਉਣਾ ਵੀ ਕੇਰਾਂ ਪਤਾ ਲੱਗ ਜੂ ਵੀ ਖੱਤਾ ਭਰ ਜੇ ਗਿਆ ਕਿ ਨਹੀਂ ਭਰਿਆ। ਬਾਕੀ ਇੱਕ ਗੱਲ ਹੋਰ ਹੈ ਨਾ, ਜਿਹੜੀ ਆਪਣੀ ਜਿਵੇਂ ਆਹ ਕਣਕ ਆ, ਆਹ ਚਾਰ ਕਿਆਰੇ ਤਾਂ ਇਧਰੋਂ ਹਰੇ ਦੀਂਹਦੇ ਨੇ, ਆਹ ਦੋ ਕਿਆਰੇ ਪੀਲੇ ਨੇ। ਮੈਨੂੰ ਐਂ ਲੱਗਦਾ ਵੀ ਉਹ ਗੁਆਂਢੀਆਂ ਨੇ ਨਾ ਇੱਥੋਂ ਇਹ ਦੋ ਕਿਆਰੇ ਮੈਨੂੰ ਲੱਗਦਾ ਭਰ ਗਏ ਪਾਣੀ ਨਾਲ। ਇਹ ਤਾਂ ਹੀ ਮਿੱਤਰੋ, ਇਹ ਜਿਵੇਂ ਆਹ ਦੋ ਕਿਆਰੇ ਦੇਖਣ ਨੂੰ ਪੀਲੇ ਲੱਗਦੇ ਨੇ ਇਧਰੋਂ, ਆਹ ਕਰਨ ਵਾਲੇ ਮਗਰੋਂ ਭਰੇ ਨੇ। ਇਹਦੇ ਚਲੇ ਪੈਰ ਦਬਦਾ, ਉਹ ਚ ਦਬਦਾ ਨਹੀਂ ਸੀ ਕਿਆਰਿਆਂ ਚ ਕੱਲ ਮੇਰਾ, ਯਾਨੀ ਕਿ ਮੈਨੂੰ ਲੱਗਦਾ ਵੀ ਇਹ ਭਰ ਗਏ, ਤਾਂ ਹੀ ਇਹ ਕਣਕ ਥੋੜੀ ਜਿਹੀ ਪੀਲੀ ਰਹਿ ਗਈ। ਬਾਕੀ ਜਿਹੜੀ ਉਹ ਮਿੱਤਰੋ ਆਪਣੀ ਗਾਹਾਂ ਵਾਲੀ ਕਣਕ ਆ, ਉਹ ਗਾਹਾਂ ਵਾਲੀ 20 ਵਿੱਘੇ ਤਾਂ ਉਹ ਆ ਜਿਹੜੀ ਆਪਾਂ ਵਾਹ ਕੇ ਬੀਜੀ ਸੀ। ਇਹ ਤਾਂ ਚਲੋ ਫਿਰ ਵੀ ਵਧੀਆ ਹੋਈ ਜਾਣਾ, ਕਿਉਂ ਇਹ 'ਚ ਕੋਈ ਗੁੱਲੀ ਡੰਡਾ ਨਹੀਂ। ਹੁਣ ਕੱਲ ਰੇਹ ਪਾਤਾ ਇੱਕ, ਕੋਈ ਨਾ ਹਫ਼ਤੇ ਕੁ ਤੱਕ ਹੋਰ ਸਿੱਟ ਦੇਣਾ ਇਹ 'ਚ ਮੈਂ ਰੇਹ, ਉਹਦੇ ਨਾਲ ਇਹਨੇ ਦੇਖਿਓ ਜਮਾਂ ਕਾਲੀ ਹੋ ਜਾਣਾ। ਫਿਰ ਇੱਕ ਕੋਈ ਨਾ ਤਾਕਤ ਵਾਲੀ ਇਹਤੇ ਸਪਰੇਅ ਵੀ ਕਰਾ ਦਾਂਗੇ ਆਪਣੀ ਆਹ ਕਣਕ ਤੇ। ਬਾਕੀ ਆ ਦੇਖੋ, ਆ ਜਿਹੜੀ ਸਾਹਮਣੇ ਆਹ ਕਣਕ ਆ ਨਾ, ਇੱਧਰ ਮਾਰਦਾ ਗੇੜਾ, ਦੇਖਦਾ ਵੀ ਜਿਹੜੀ ਮਗਰੋਂ ਹਰੀ ਹੋਈ ਆ ਵੀ ਵਿੱਚ ਰਲ ਗਈ ਵਧੀਆ। ਜਾਨਾ ਅੱਗੇ ਤੁਹਾਨੂੰ ਦਿਖਾਉਣਾ ਜਾ ਕੇ ਲਵੇ। ਮਿੱਤਰੋ ਕਰੋ ਚੈੱਕ ਹੁਣ, ਅੱਜ ਉਹ ਤੇ ਅੱਜ ਦੇ ਦਿਨ ਦਾ ਹੀ ਫਰਕ ਦੇਖ ਲਓ ਕਿ ਉਹ 3-4 ਦਿਨ ਲੰਘ ਗਏ ਮਗਰ ਵਿੱਚ, ਯਾਨੀ ਕਿ ਲੱਗ ਹੀ ਰਲਣ ਨਾਲ ਵਿੱਚ। ਜਿਹੜੇ ਭਰਾਵਾਂ ਦਾ ਨਾ ਕਮੈਂਟ ਆਇਆ ਸੀ, ਮੈਂ ਪੁੱਛਿਆ ਸੀਗਾ ਵੀ ਆਪਣੀ ਨਾੜ ਰਲ ਜੂ, ਵਿੱਚ ਦੋ ਤਿੰਨ ਭਰਾਵਾਂ ਦੇ ਆਪਾਂ ਨੂੰ ਆਏ ਸੀ ਵੀਡੀਓ 'ਚ ਕਮੈਂਟ। ਯਾਨੀ ਕਿ ਇੱਕ ਗੱਲ ਹੋਰ ਆ ਮਿੱਤਰੋ, ਇਹ 'ਚ ਇੱਕ ਰੇਹ ਵੱਧ ਪਾ ਦਾਂਗੇ ਹੁਣ, ਜਿਵੇਂ ਤਿੰਨ ਰੇਹ ਤਾਂ ਇਹ 'ਚ ਪੈ ਗਏ ਹਨਾ, ਦੱਸਿਓ ਬਾਕੀ ਭਰਾ ਹਨਾ ਵੀ ਮੈਂ ਲੋਟ ਕਰੂੰਗਾ। ਇਹ 'ਚ ਜਿਵੇਂ ਤਾਕਤ ਵਾਲੀ ਸਪਰੇਅ ਤਾਂ ਆਪਾਂ ਨੇ ਕੱਲ ਕਰਾਤੀ, ਹੁਣ ਇਹ 'ਚ ਆਹ ਪਾਣੀ ਮੂਹਰੇ, ਇਹ 'ਚ ਇੱਕ ਰੇਹ ਹੋਰ ਸਿੱਟ ਦਾਂਗੇ ਮੂਹਰੇ, ਕਿਉਂ ਜਿਵੇਂ ਜਿਹੜੀ ਇਹ ਕਣਕ ਮਗਰੋਂ ਨਿਕਲੀ ਆਪਣੀ, ਜਿਵੇਂ ਆਹ ਜਗ੍ਹਾ ਤੇ ਕਰੋ ਚੈੱਕ, ਇਹ ਸਾਰੀ ਬਾਅਦ ਦੀ ਨਿਕਲੀ ਹੋਈ ਆ ਮਿੱਤਰੋ। ਹਲੇ ਐਂ ਸੁੱਖ ਰੱਖੋ ਵੀ ਆਪਣੇ ਗੁੱਲੀ ਡੰਡਾ ਨਹੀਂ ਹੈਗਾ ਤੀ ਇੰਨਾ, ਹੈਗਾ ਤਾਂ ਹੈਗਾ। ਉਹ ਜਿਵੇਂ ਆਹ ਦੇਖੋ ਉਰੇ ਇੱਕ ਦੱਗੀ ਆ ਨਾ, ਐਂ ਬਸ ਆਹ ਇੱਕ ਦੱਗੀ ਹੋਈ ਆ, ਪਤਾ ਨਹੀਂ ਇਹ ਤੇ ਜ਼ਿਆਦਾ ਸਪਰੇਅ ਪੈਣ ਤੋਂ ਰਹਿ ਗਈ, ਪਤਾ ਨਹੀਂ ਕੀ ਚੱਕਰ ਪਿਆ। ਚਲੋ ਕੋਈ ਨਾ, ਬਾਕੀ ਇਹ ਚ ਆਪਾਂ ਨੇ ਰੇਹ ਹੈ ਬਲਵਾਨ ਹਰੀ ਤਾਂ ਹੋਈ, ਮੈਂ ਕਿਹਾ ਇਹ ਚ ਰੇਹ ਆਪਾਂ ਚਾਰ ਪਾ ਦਾਂਗੇ, ਇਹ ਚ ਇੱਕ ਰੇਹ ਹੋਰ ਸਿੱਟ ਦਾਂਗੇ। ਆਪਣੇ ਕੋਲੇ ਥੈਲੇ ਪਏ ਤਾਂ ਹੈਗੇ ਨੇ ਘਰੇ, ਕੋ ਗਗਨੇ ਤੋਂ ਲੈਣੇ ਨੇ ਜਿਹੜੇ ਪੰਜ ਥੈਲੇ, ਉਹ ਲੈ ਕੇ ਐ ਚ ਪਾ ਕੇ ਇਹ ਚ ਜਿਹੜੀ ਪਾਣੀ ਦੇ ਮੂਹਰੇ ਪੈ ਜੂ ਰੇਹ ਚ। ਬਾਕੀ ਕਰੋ ਚੈੱਕ, ਹੁਣ ਰਲ ਜੂ ਵਧੀਆ ਨਾਲ, ਉਦੇ ਨਾਲੋਂ ਦੇਖ ਲੈ ਅੱਜ ਦਾ ਕਿੰਨਾ ਫਰਕ ਪੈ ਗਿਆ।
ਆਪਾਂ 4-5, 4 ਦਿਨ ਹੋ ਗਏ ਦੇਖ ਕੇ ਗਿਆ ਨੂੰ, ਜਦੇ ਆਪਾਂ ਪਹਿਲਾਂ ਦੇਖ ਕੇ ਗਏ ਸੀ। ਦੇਖ ਲਾ ਤੂੰ।
ਤਾਂ ਠੀਕ ਆ, ਰਲ ਗਈ, ਹਾਂ, ਰਲ ਗਈ।
ਪਤਾ ਲੱਗਦਾ, ਦੇਖ ਲੈ ਜਿਹੜੀ ਆ ਕਿਵੇਂ ਜਿਹੜੀ ਕੋ ਪਹਿਲਾਂ ਨਿਕਲੀ ਆ, ਉਹ ਰਲ ਜੇ ਗਈ, ਜਿਹੜੀ ਕੋ ਬਾਹਲੇ ਲੇਟ ਨਿਕਲੇ ਨੇ, ਉਹ ਖੜੇ ਨੇ। ਕੁਛ ਆਪਾਂ ਉੱਦੇ ਵੀ ਉਰੇ ਜੀ ਖੜੇ ਸੀ, ਗਾਹਾਂ ਚੱਲ ਕੇ ਦੇਖਦੇ ਆ, ਉਧਰ ਆ ਜਾ। ਪਰ ਉਹ ਚੱਕ ਜੇ ਤੁਹਾਨੂੰ ਕੈਮਰੇ 'ਚ ਵੀ ਅੱਡ ਦੀਂਦੇ ਹੋਣਗੇ ਦੋ ਕਿਆਰੇ, ਮੇਰੀ ਗੱਲ ਮੰਨਦੇ ਨਹੀਂ। ਮੈਂ ਇਹਨਾਂ ਨੂੰ ਕਹਿਣਾ ਵੀ ਇਹਨਾਂ ਨੇ ਦੋ ਕਿਆਰੇ ਭਰਤੇ। ਕਿਉਂ ਕੱਲ ਜਦ ਮੈਂ ਰੇਹ ਪਾਇਆ ਮੇਰਾ ਮਿੱਤਰੋ, ਜਿਹੜੀ ਕਣਕ ਮਗਰੋਂ ਭਰੀ ਆ ਉਹ 'ਚ ਪੈਰ ਨਹੀਂ, ਉਹ 'ਚ ਪੈਰ ਵਧੀਆ ਖੜਦਾ ਸੀ। ਇਹ ਜਿਹੜੀ ਉਦੋਂ ਪਹਿਲਾਂ ਦੀ ਭਰੀ ਹੋਈ ਆ, ਇਹ ਮੇਰਾ ਦੋ ਕਿਆਰਿਆਂ ਦੀ, ਕਿਉਂ ਕੱਲ ਪੈਰ ਦਬਦਾ ਰਿਹਾ। ਬਾਕੀ ਆਹ ਖੱਤਾ ਆਪਣੇ ਗਾਹਾਂ ਤੋਂ ਵੀ ਦੇਖ ਲਓ, ਤੁਸੀਂ ਕਹੋਗੇ ਵੀ ਇੱਕ ਜਗ੍ਹਾ ਦੀ ਖਮਣੀ ਖੜ ਕੇ ਵੀਡੀਓ ਬਣਾ ਕੇ ਪਤਾ ਐ ਨਹੀਂ ਉਹ ਹੁੰਦਾ ਵੀ ਇਹ ਤੁਹਾਨੂੰ ਆਪਾਂ ਗਾਹਾਂ ਸਾਰੇ ਖੱਤੇ 'ਚ ਝਾਤੀ ਮਰਵਾ ਦਨੇ ਆਪਣੇ 'ਚ। ਬਾਕੀ ਕਰ ਲਓ ਚੈੱਕ, ਬਾਹਰ ਜਾਣ ਕੇ ਮੂੰਹ ਲੱਗਦੀ ਕਰ ਲਈ ਆਪਾਂ ਨੇ, ਹਨਾ?
ਹਾਂ, ਬਸ ਛਿੱਟਾ ਦੇਤਾ ਸੀ ਵੀਰੇ, ਸਿਆੜ ਤਾਂ ਖੜੀ ਸੀ ਪਹਿਲੀ।
ਸਿਆੜ ਵੀ ਹੋ ਗਏ, ਸਿਆੜ ਵੀ,
ਦੱਬ ਲਿਆ ਐਂ ਜਦੀ ਮਿੱਟੀ ਪੈ ਗਈ ਉਹਨਾਂ ਤੇ, ਦਾਣੇ ਤੇ।
ਸਿਆੜ ਵੀ ਦੇਖ ਲੈ ਆਪਣਾ ਕਿਹੜਾ ਰਿਹਾ ਵੀ ਕਿਹੜਾ, ਸਾਰਾ ਸਿਰੇ ਤੋਂ ਸਿਰੇ ਤੱਕ ਜਿਹੜਾ ਹੈਗਾ ਸੀ ਹਰੇ ਹੋ ਗਏ।
ਸਾਰੇ ਹਰੇ ਹੋ ਗਏ।
ਆਹ ਦੇਖ ਲੈ, ਇੱਥੋਂ ਵੱਟ ਤੇ ਮਾਰ ਕੇ ਕਿਹੜਾ ਤੈਨੂੰ ਲੱਗ ਜੂ ਪਤਾ, ਦੇਖ ਲਈ। ਮੈਂ ਨਾ 100% ਸ਼ਰਤ ਲਾ ਲਾ। ਆਹ ਦੇ ਮੇਰੀਆਂ ਚ ਪੈਰ ਦੀਆਂ ਲੀਹਾਂ ਹੋਣਗੀਆਂ, ਆਹ ਦੇ ਮੈਂ ਕੱਲ ਗਿਆ ਹੋਇਆ ਦਬਦਾ ਲੈ। ਆਹ ਦੇਖੋ ਮਿੱਤਰੋ ਮੇਰੀਆਂ ਕੱਲ ਵਾਲੀਆਂ ਲੀਹਾਂ ਲੈ। ਇਹ ਮੈਨੂੰ ਪਤਾ ਇਹ ਮੇਰੇ ਚੰਗਾ ਪੈਰ ਦਬਦਾ ਸੀ ਉਰੇ। ਬਾਕੀ ਮਿੱਤਰੋ ਇੱਕ ਗੱਲ ਆਇਆ ਵੀ ਲੋਕਾਂ ਤੋਂ ਗੁੱਲੀ ਡੰਡਾ ਐਤਕੀ ਵੀ ਮਰਿਆ ਨਹੀਂ ਜਿਨ੍ਹਾਂ ਦੇ ਹੈਗਾ ਆਲੇ ਦੁਆਲੇ ਬਾਹਲਾ। ਆਪਣੇ ਤਾਂ ਚਲੋ ਮੇਤੋਂ ਕਿਹੜਾ ਮਰ ਗਿਆ ਹੂੰ, ਜਿੰਨਾ ਆਪਣੇ ਹੈਗਾ ਉਹ ਆਪਣੇ ਵੀ ਹੈਗਾ, ਪਰ ਆਪਾਂ ਜਿਹੜੀ ਆ ਮਿੱਤਰੋ ਪਲਟਾ ਕੇ ਬੀਜੀ ਆ, ਇਹ 'ਚ ਤਾਂ ਡਾਲ ਨਹੀਂ ਹੈਗਾ ਕਿਤੇ। ਬਾਕੀ ਹੁਣ ਪਾਣੀ ਲੱਗਿਆ ਐਦੂੰ ਮਗਰੋਂ, ਹੁਣ ਤਾਂ ਪਰ ਕਿੱਥੇ ਆਊਗਾ ਨਾ ਭਲਵਾਨ?
ਪਾਣੀ ਚੜ੍ਹਿਆ ਹੀ ਨਹੀਂ ਉਰੇ।
ਇਹ ਉੱਚਾ ਰਹਿ ਗਿਆ ਖੂੰਜਾ। ਛਿੜਕਿਆ ਤਾਂ ਹੋਇਆ ਡੈਡੀ ਦਾ ਬਾਲਟੀਆਂ ਨਾਲ। ਆਹ ਦੇ ਚੰਦ ਚਾੜਿਆ ਹੋਇਆ, ਮਾਰ ਲਾ ਨਿਗਾਹ ਚਾਹੇ ਮੂਹਰੀ ਚਾੜ ਕੇ। ਮਿੱਤਰੋ ਮਾਰ ਲਈ ਨਿਗਾਹ, ਤੁਹਾਨੂੰ ਫੇਰ ਦੱਸਦਾ। ਆਹ ਦੇਖੋ ਮਿੱਤਰੋ, ਮੈਂ ਇਹਨਾਂ ਨੂੰ ਕਹਿੰਦਾ ਸੀ, ਆਹ ਦੇਖੋ ਇਹਨਾਂ ਦੀ ਖੱਡ ਪਈ, ਇਹ ਬੰਦ ਕਰੀ ਹੋਈ ਆ। ਇਹ ਕਿਆਰਿਆਂ 'ਚ ਪਾਣੀ ਪਿਆ ਇਹਨਾਂ ਤੋਂ। ਚਾਹੇ ਆ ਗੱਭਿਓਂ ਆ ਆਪਣੀ ਵੱਟ ਟੁੱਟੀ ਹੋਊ, ਇਹ ਕਿਆਰਾ ਭਰ ਕੇ ਫੇਰ ਪਰਲੇ 'ਚ ਗਿਆ ਹੋਊ ਪਾਣੀ। ਇਹ ਵੀ ਮੇਰੇ ਨਾਲ ਸ਼ਰਤ ਲਾ ਲਾ ਤੂੰ। ਆ ਤੁਸੀਂ ਮੰਨਦੇ ਨਹੀਂ ਤਾਂ ਮੇਰੀ ਗੱਲ ਨੂੰ ਇਹਨੂੰ। ਆਹ ਵੱਟ ਆਪਣੀ ਕਿਤੋਂ ਗੱਭੇ ਟੁੱਟੀ ਹੋਈ ਆ, ਜਾਂ ਡੈਡੀ ਦੀ ਤੋੜੀ ਹੋਈ, ਇਹਦਾ ਪਾਣੀ ਕੱਢਿਆ ਹੋਊ ਮਗਰ ਜਾਂ ਕੁਛ ਕਰਿਆ ਹੋਊਗਾ। ਹੈਂ, ਉਹ ਪਰਲੇ ਪਾਸੇ ਪਾਣੀ ਗਿਆ ਹੋਇਆ। ਉਵੇਂ ਵੱਟ ਡੈਡੀ ਦੀ ਇੱਥੇ ਤੋੜੀ ਹੋਈ, ਉਵੇਂ ਛੱਡੀ ਹੋਈ ਆ ਡੈਡੀ ਨੇ। ਹਾਂ, ਚਲੋ ਮਿੱਤਰੋ, ਹੁਣ ਚੱਲਦੇ ਆ ਮੋਟਰ ਕੰਨੀ ਨੂੰ। ਹਾਂ, ਜਿਹੜੀ ਨਿੱਕੇ ਨੇ ਰੇਹ ਤਾਂ ਲੈਣ ਗਈ। ਬਾਕੀ ਮਿੱਤਰੋ ਹੁਣ ਚੱਲਦੇ ਆ, ਹੁਣ ਇਹ ਚ ਜਿੱਦੇ ਗਾਹਾਂ ਵਾਲਾ ਪ੍ਰੋਸੀਜਰ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਬਾਕੀ ਤੁਹਾਨੂੰ ਆਪਣੇ ਖੇਤ ਦਾ ਪਤਾ ਹੀ ਆ, 20 ਵਿੱਘੇ ਥਾਂ ਆਪਣਾ ਆਹ, 30 ਵਿੱਘੇ ਥਾਂ ਆਪਣਾ ਆਹ, ਆਪਣੇ ਕੋਲ ਇੰਨੀ ਕੁ ਜ਼ਮੀਨ ਆ ਬਸ। ਇਹ ਮਿੱਤਰੋ ਖੇਤੀ ਆਪਾਂ ਆਪਣੇ ਘਰ ਘਰ ਦੀ ਕਰਦੇ ਨੇ, ਮੈਂ ਪਹਿਲਾਂ ਵੀ ਕਈ ਬਲੌਗਾਂ 'ਚ ਦੱਸਿਆ। ਆ ਇਹਦੇ ਵੀ ਦੇਖ ਲੈ ਤੂੰ, ਜਿਹੜੀ ਪਰਲੀ ਕਣਕ ਨੂੰ ਪਹਿਲਾਂ ਪਾਣੀ ਲੱਗ ਗਿਆ ਸੀ, ਤੇਲ ਚੋਰੀ ਹੋਇਆ ਜਦ, ਉਦੋਂ ਮਗਰੋਂ ਆ ਭਰੇ ਨੇ। ਇਹ ਵੀ ਦੇਖ ਲੈ ਪੀਲੀ ਹੋਈ ਪਈ ਆਪਣੇ ਵਾਲੀ ਨੂੰ, ਉਹ ਕਿਤੇ ਘੱਟ ਤੈਨੂੰ ਅੱਡ ਦੀਂਦੀ ਆ। ਮਿੱਤਰੋ ਦੱਸਿਓ ਖਾਲ ਤੇ ਇੱਧਰਲੀ ਤੇ ਇੱਧਰਲੀ ਕਣਕ ਦਾ ਫਰਕ ਲੱਗਦਾ ਤੁਹਾਨੂੰ? ਦੋਏ ਬਰਾਬਰ ਪੀਲੀਆਂ ਪੀਲੀਆਂ ਹੋਈਆਂ ਖੜੀਆਂ ਨੇ, ਦੇਖ ਲੈ ਚਾਹੇ। ਕਿ ਮਿੱਤਰੋ ਕੰਮ ਇੱਧਰ ਵੀ ਚੱਲਦਾ।
ਮਿੱਤਰੋ, ਕਰੋ ਚੈੱਕ, ਇੱਧਰ ਤੈਅ ਚੱਲਦੀ ਆ ਹੁਣ ਪਾਂਡੂ ਦੀ। ਕਰੋ ਚੈੱਕ ਆ ਪੂਰਾ ਜਾਣੀ ਕਿ ਪਾਂਡੂ ਵਾਲਾ ਉਹ ਆਉਂਦਾ, ਤੁਹਾਨੂੰ ਉਧਰ ਵੀ ਕਰਾ ਦੇਣਾ ਚੈੱਕ। ਹੁਣ ਜਾਣੀ ਕਿ ਰੇਤਾ ਜ਼ਿਆਦਾ ਉਸ ਨੂੰ ਫੇਰ ਦੱਸੂਗਾ। ਤਾਂ 330 ਤੂੰ ਫੁੱਟ ਤੇ ਆ, ਜਾਣੀ ਕਿ 330 35 ਫੁੱਟ ਤੇ ਵਾਗੇ। ਬਾਕੀ ਆ ਟੋਆ ਵੀ ਆਪਣਾ ਖਾਸਾ ਭਰ ਗਿਆ, ਕੁਛ ਆ ਮਗਰੋਂ ਮਿੱਟੀ ਨਾ ਭਰ ਜਾਣਾ, ਕੁਛ ਆ ਗੰਦ ਜਿਹਾ ਸਾਰਾ ਮਿੱਤਰੋ ਮਗਰੋਂ ਜਾਂ ਬੋਰ ਹੋ ਗਿਆ, ਇਹਦੇ ਵਿੱਚ ਸੁੱਟ ਦਾਂਗੇ। ਬਾਕੀ ਕਰੋ ਚੈੱਕ, ਲੱਗੇ ਹੋਏ ਆ। ਇੱਧਰ ਮਖਿਆਲ ਉੱਡਿਆ ਫਿਰਦਾ, ਮੈਂ ਤਾਂ ਦੇਖਿਆ ਹੀ ਨਹੀਂ ਸੀ। ਕਰੋ ਚੈੱਕ ਲੈ। ਬਾਕੀ ਮਿੱਤਰੋ, ਇਹ ਟਰਾਲੀ ਥੋੜੀ ਜਿਹੀ ਮਗਰ ਨੂੰ ਬਾਹਲੀ ਲੱਗੀ ਨਹੀਂ ਤੀ, ਤਾਂ ਕਰਕੇ ਆ ਪੂਰੀ ਫਸਵੀਂ ਫਸਵੀਂ ਜੀ ਕਰਕੇ ਨਾ ਹੁਣ ਆ ਪਾਈਪ ਇੱਥੋਂ ਬਾਈ ਹੁਣੀ ਥੱਲੇ ਸਿੱਟ ਲਾਉਂਦੇ ਨੇ, ਫੇਰ ਚੱਕਦੇ ਨੇ ਤਾਂ। ਹਾਂ, ਬਾਕੀ ਲੱਗੇ ਹੋਏ ਨੇ, ਜਾਂ ਜਿੰਨਾ ਹੋ ਗਿਆ ਨਾ ਤੁਹਾਨੂੰ ਆਥਣੇ ਆ ਕੇ ਅਪਡੇਟ ਇਹ ਵੀ ਦਊਂਗਾ ਕਿ ਨਾ ਵੀ ਆ ਕਿੱਥੇ ਕੁ ਵਗ ਗਏ। ਆਪਾਂ ਬਾਕੀ ਚੱਲਦੇ ਆ ਹੁਣ ਘਰੇ, ਘਰੇ ਜਾ ਕੇ ਡੰਗਰਾਂ ਡੁੰਗਰਾਂ ਦਾ ਵੀ ਕੰਮ ਕਰਨਾ ਪੈਂਦਾ ਤੁਹਾਨੂੰ ਪਤਾ। ਬਾਕੀ ਇੱਕ ਗੱਲ ਹੋਰ ਆ ਮਿੱਤਰੋ, ਜਿੱਦੇ ਹੁਣ ਆਹ ਨਾ ਆਪਾਂ ਇੱਥੋਂ ਮਸ਼ੀਨ ਕੱਢਣੀ ਆ, ਉਦੋਂ ਵੀ ਦੇਖਿਓ ਚੰਗਾ ਕਲਹੂਰ ਹੋਊਗਾ ਇੱਥੇ ਟਰੈਕਟਰਾਂ ਦਾ ਲਗਭਗ, ਕਿਉਂ ਇਹ ਕੱਢਣੀ ਤਾਂ ਮਸ਼ੀਨ ਆਪਾਂ ਨੂੰ ਸਿੱਧੀ ਪਊਗੀ। ਆਹ ਦੇਖੋ ਮਸ਼ੀਨ ਦੇ ਵਿੱਚ ਜਿਵੇਂ ਇਹਦੀ ਕਲੱਚ ਪਲੇਟ, ਮੇਰਾ ਉਧਰ ਨੂੰ ਧਿਆਨ ਪਿਆ, ਕਿਵੇਂ ਚੱਲਦੀ ਆ ਦੇਖੋ ਅੰਦਰ ਬੜੇ। ਇਹਦਾ ਮਿੱਤਰੋ ਬੜੀ ਮਸ਼ੀਨ ਵਾਲਾ ਕੰਮ ਹੁੰਦਾ, ਜੇ ਕਿਸੇ ਭਰਾ ਨੂੰ ਨਹੀਂ ਪਤਾ, ਜਿਵੇਂ ਆਪਣੀ ਬੜੀ ਕੰਬਾਈਨ ਨਹੀਂ ਹੁੰਦੀ ਕਣਕ ਕੁਣਕ ਵੱਢਣ ਵਾਲੀ, ਉਹਦੇ ਪ੍ਰੋਸੀਜਰ ਤੇ ਇਹਦਾ ਉਹ ਚੱਲਦਾ ਹੁੰਦਾ। ਬਾਕੀ ਆਪਣੀ ਕੀ ਗੱਲ ਚੱਲਦੀ ਸੀ, ਕਿਉਂ ਡੈਡੀ ਨੂੰ ਮੈਂ ਕਿਹਾ ਸੀ ਇੱਥੋਂ ਵੱਟ ਸਿੱਧੀ ਪਾ ਲੂਗਾ, ਇਹਨੇ ਪਾਈ ਨਹੀਂ। ਹੁਣ ਇਹ ਦੋ ਟਰੈਕਟਰ ਆ ਜਾਣੀ ਕਿ ਟੋਚਨ ਪਾ ਕੇ ਫੇਰ ਨਿਕਲੂਗਾ। ਬਾਕੀ ਹਲੇ ਸੁੱਖ ਸ਼ਾਂਤੀ ਦਾ ਕੰਮ ਚੱਲੀ ਜਾਂਦਾ, ਵਜਨ ਵੁਜਨ ਰੱਖਣ ਦੀ ਲੋੜ ਨਹੀਂ ਪਈ, ਜਾਣੀ ਕਿ ਜਾਈ ਜਾਂਦਾ ਬੋਰ ਥੱਲੇ ਨੂੰ। ਜੇ ਕਿਤੇ ਜਿਵੇਂ ਕਿਤੇ ਅੜਿਆ ਉੜਿਆ ਫਿਰ ਉੱਥੇ ਸ਼ਾਇਦ ਫੇਰ ਬੋਰੀਆਂ ਬੂਰੀਆਂ ਭਰ ਕੇ ਰੱਖਣੀਆਂ ਪੈਣ ਹਨਾ। ਬਾਕੀ ਆ ਉਹਦੇ ਜਿੱਦੇ ਆਪਾਂ ਮਸ਼ੀਨ ਕਢਾਈ ਤੀ, ਉਹਦੇ ਟਰੈਕਟਰ ਕੱਢਿਆ ਸੀ, ਉਹਦੀ ਲੀਹ ਪਈ ਹੋਈ ਆ। ਬਾਕੀ ਇੱਕ ਗੱਲ ਮਿੱਤਰੋ ਹੋਰ, ਇਹ ਮਸ਼ੀਨ ਆਪਣੇ ਵਾਲੇ ਟਰੈਕਟਰ ਮਗਰ ਤਾਂ ਪਈ ਨਹੀਂ ਤੀ, ਇਹਦੀ ਆ ਜਿਹੜੀ ਉਹ ਨੇ ਤਾਂ ਉੱਪਰ ਜਦ ਇਹਦੇ ਉੱਤੇ ਰੱਖੀ ਹੁੰਦੀ ਨੇ ਆਪਣੀ ਛਾਤਰੀ ਦੇ ਨਾਲ ਲੱਗਦੀ ਜਾਂਦੀ। ਇਹ ਫਿਰ ਨਿੱਕੇ ਫੋਰਡ ਮਗਰ ਹੀ ਪਾ ਕੇ ਲੈ ਕੇ ਆਂਦੀ ਸੀ ਚਾਚੇ ਕੇ। ਹੁਣ ਦੇਖਦੇ ਉਹਦੇ ਨਹੀਂ ਕੱਢਾਂਗੇ ਜਾਂ ਕਿਵੇਂ ਕੱਢਾਂਗੇ ਟੋਚਨ ਪਾ ਕੇ, ਉਹ ਤੁਹਾਨੂੰ ਅੱਗੇ ਆਪਾਂ ਬਲੌਗ 'ਚ ਦਿਖਾਵਾਂਗੇ ਹੀ। ਬਾਕੀ ਹੁਣ ਚੱਲਦੇ ਆ ਘਰੇ, ਅਚਾਰ ਚੂਰ ਆਪਾਂ ਪੱਟ ਲਿਆ ਸੀ। ਹਾਂ, ਕੀ ਹੋ?
ਟਰੇਲੀ ਫਸ ਗਈ। ਉਹ ਟੋਏ 'ਚ ਸਿੱਧਾ ਇਹਨੂੰ ਲੰਘਾਉਣਾ ਸੀ, ਐਂ ਥੋੜਾ ਸਿੱਧੇ ਪੈਰ ਹੋ ਗਏ।
ਮਿੱਤਰੋ, ਆ ਰੇਹੜੀ ਸਿੱਟ ਲਈ, ਹੁਣ ਇਹ ਕੱਢਦੇ ਆ ਵੇ ਡੰਗਰਾਂ ਨੂੰ, ਮਾੜਾ ਮਾੜਾ ਬੰਨ੍ਹ ਬੁੰਨ ਲਈਏ, ਫੇਰ ਤੁਹਾਨੂੰ ਮਿਲਦੇ ਆ। ਆ ਮਾਰ ਜ਼ੋਰ, ਐਡਾ ਦਾ ਢਿੱਡ ਕਰੀ ਫਿਰਦਾ।
ਸਿੱਧਾ, ਸਿੱਧਾ, ਸਿੱਧਾ ਲੱਗਿਆ। ਸਿੱਧਾ।
ਹਾਂ ਮਿੱਤਰੋ, ਤੁਸੀਂ ਪਹਿਲਾਂ ਦੇਖਿਆ ਆਪਾਂ ਜਾਂ ਮੋਟਰ ਤੋਂ ਤੁਹਾਨੂੰ ਬੋਰ ਬੂਰ ਓਨਾ ਕੁ ਦਿਖਾਇਆ ਜਾਂ ਆਪਾਂ ਕਰਦੇ ਸੀ, ਮੁੜ ਕੇ ਤਾਂ ਆਪਾਂ ਗਏ ਨਹੀਂ ਹੈਗੇ। ਹੁਣ ਆਪਾਂ ਡੰਗਰਾਂ ਡੁੰਗਰਾਂ ਦਾ ਕੰਮ ਜਮਾਂ ਨਿਬੇੜਤਾ। ਬਾਕੀ ਆਹ ਦੇਖੋ ਦੁੱਧ ਚੋ ਕੇ ਰੱਖਤਾ, ਹੁਣ ਇਹ ਭਲਵਾਨ ਜਾਊਗਾ ਪਾਉਣ। ਬਾਕੀ ਨਾ ਅੱਜ ਇੱਕ ਮੈਂ ਵੀਡੀਓ ਥੱਲੇ ਜਿਹੜੀ ਆਪਾਂ ਟਰੈਕਟਰ ਦੀ ਨਹੀਂ ਪਾਈ ਤੀ ਆਪਣੇ ਦੀ, ਪਰਸੋਂ ਪਾਈ ਤੀ, ਹਾਂ, ਉਹ 'ਚ ਇੱਕ ਭਰਾ ਦਾ ਨਾ ਉਹ ਆਇਆ ਸੀ ਕਮੈਂਟ, ਕਹਿੰਦਾ ਤੁਹਾਡੇ Arjun ਦੀ, ਕਹਿੰਦਾ ਆਪਣੇ ਯੂ ਪਾਈਪ ਦੀ ਫਿਟਿੰਗ ਦਿਖਾ ਦਿਓ ਵੀ ਜਿਹੜੀ ਆ ਆਪਣੀ ਮਗਰ ਮਿੱਤਰੋ ਯੂ ਪਾਈਪ ਲਾਈ ਹੋਈ ਆ, ਤੁਹਾਨੂੰ ਆਪਾਂ ਮੂਹਰੋਂ ਦੇ ਵਿੱਚ ਕਰਾ ਦੇਣਾ ਤੁਹਾਨੂੰ ਚੈੱਕ। ਬਾਕੀ ਟਰੈਕਟਰ ਅੰਦਰ ਖੜਾ ਤਾਂ ਕਰਕੇ ਨਹੀਂ, ਬਾਕੀ ਚੱਲ ਸਰ ਜੂ ਖਲੀ। ਬਾਕੀ ਹੁਣ ਮੈਨੂੰ ਬੱਲਬ ਲਾ ਲੈਣ ਦਿਓ, ਤੁਹਾਨੂੰ ਫੇਰ ਦਿਖਾਉਣਾ। ਮਿੱਤਰੋ ਕਰੋ ਚੈੱਕ, ਬਾਈ ਕਹਿੰਦਾ ਸੀ ਵੀ ਆਪਣੇ ਯੂ ਪਾਈਪ ਦੀ ਫਿਟਿੰਗ ਦਿਖਾ ਦਿਓ ਵੀ ਇਹ 'ਚ ਆਪਣੀ ਪੇਟੀ ਵੀ ਲਾਈ ਹੋਈ ਹੈ। ਮਿੱਤਰੋ, ਆਹ ਜਿਹੜੀ ਆਪਣੀ ਪੇਟੀ ਲਾਈ ਹੋਈ ਹੈ ਨਾ, ਇਹ 'ਚ ਇਹ ਵੀ ਆਪਣੀ ਆਹ ਦੇਖੋ ਯੂ ਪਾਈਪ ਦੇ ਨਾ ਅੰਦਰ ਅੰਦਰ ਫਿੱਟ ਕਰੀ ਹੋਈ ਆ, ਕਰ ਲਓ ਚੈੱਕ। ਜਮਾ ਸਪੇਸ ਨਹੀਂ। ਬਾਕੀ ਆ ਹੇਠ ਹੈ ਪੱਤੀਆਂ ਲਵਾ ਕੇ ਉਹਦੇ ਉੱਤੇ ਆ, ਯਾਨੀ ਕਿ ਮਿੱਤਰੋ ਪੇਟੀ ਜਿੰਨਾ ਟਰੈਕਟਰ ਮਰਜ਼ੀ ਬੁੜਕ ਦੇ, ਨਾ ਤਾਂ ਆਪਣੀ ਹਿਲਦੀ ਆ ਯੂ ਪਾਈਪ, ਨਾ ਆਪਣੀ ਹਿਲਦੀ ਆ ਪੇਟੀ, ਜਮਾ ਨਹੀਂ ਹਿਲਦੀ ਯਾਨੀ ਕਿ ਆਨੇ ਦੀ ਹੈ। ਬਾਕੀ ਉਧਰੋਂ ਵੀ ਆਹ ਦੇਖੋ ਦੋਏ ਸਾਈਡਾਂ ਤੋਂ, ਆਹ ਦੇਖੋ ਤਾਂ ਤੁਹਾਨੂੰ ਪੇਟੀ ਦਿਖਾ ਦੇਣਾ, ਦੇਖੋ ਐ ਪੂਰੀ ਪੂਰੀ ਵਿੱਚ ਆ ਫਿੱਟ, ਜਮਾਂ ਦੀ ਫਿੱਟ ਦੀ ਫਿੱਟ ਚਾਰ। ਬਾਕੀ ਉਹ ਤੁਹਾਨੂੰ ਮੈਂ ਬੇਸਾਂ ਦਿਖਾਏ ਨੇ, ਬਾਕੀ ਤੁਹਾਨੂੰ ਯੂ ਪਾਈਪ ਦੀ ਆਪਣੀ ਦੀ ਫੀਟਿੰਗ ਦਿਖਾ ਦਿੰਦੇ ਆਪਾਂ। ਬਾਕੀ ਉੱਤੇ ਤਾਂ ਤੁਹਾਨੂੰ ਮੈਂ ਸਾਤਰੀ ਦਿਖਾਈ ਆ, ਆਪਣੇ ਹੌਲੈਂਡ ਵਾਲੀ ਲੱਗੀ ਹੋਈ ਆ। ਬਾਕੀ ਮਿੱਤਰੋ ਲੱਗਦੀ ਤਾਂ ਇੱਕ ਵੱਡੀ ਸਾਰੀ ਵੀ ਹੁੰਦੀ ਆ, ਤੁਸੀਂ ਦੇਖਿਆ ਹੋਊਗਾ, ਜਿਹਦੇ ਆਲੇ ਦੁਆਲੇ ਇਹਦੇ ਫਾਈਬਰ ਦੇ ਉੱਤੇ ਨਾ ਬਹੁਤ ਕਈ ਲਾਈਟਾਂ ਲੱਗੀ ਹੁੰਦੀਆਂ ਨੇ, ਇੰਡੀਕੇਟਰ ਦੇ ਲੱਗੇ ਹੁੰਦੇ ਨੇ, ਮਗਰ ਮੂਹਰੇ ਗੱਭੇ ਜੇ ਲਾਈਟਾਂ ਲੱਗੀ ਹੁੰਦੀਆਂ। ਮੈਨੂੰ ਤਾਂ ਬੁਰੀ ਲੱਗਦੀ ਆ, ਤਾਂ ਨਹੀਂ ਮੈਂ ਲਵਾਈ। ਮੈਨੂੰ ਐ ਦੀ ਵੀ ਸਿੰਪਲ ਜੀ ਲਵਾਈ ਹੈ, ਜਿਵੇਂ ਆਹ ਹੈਗੀ ਬਸ ਇਹਦੇ ਆਪਾਂ ਨੇ ਤਾਂ ਹੀ ਇਕੱਲੀ ਇੰਨੀਆਂ ਕੁ ਆਪਦੇ ਮਰਜ਼ੀ ਦੀਆਂ ਲਾਈਟਾਂ ਲਾਈਆਂ ਨੇ, ਉਹ ਲਾਈਟਾਂ ਵਾਲੀ ਆਪਾਂ ਨੂੰ ਕੋਈ ਖਾਸ ਪਸੰਦ ਨਹੀਂ। ਬਾਕੀ ਇੱਕ ਭਰਾ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜੀ ਵਧੀਆ ਲੱਗਦੀ ਆ, ਵੀ ਆਹ ਹੌਲੈਂਡ ਵਾਲੀ ਸਿੰਪਲ ਜਾਂ ਉਹ ਜਿਹਦੇ ਇੰਨੀਆਂ ਲਾਈਟਾਂ ਲੂਟਾਂ ਜਿਹੀਆਂ ਲੱਗੀਆਂ ਹੁੰਦੀਆਂ ਨੇ। ਬਾਕੀ ਤਾਂ ਕਰਕੇ ਆਪਾਂ ਆਪਣੀ ਇਹ ਪਸੰਦ ਕਰੀ ਦੀ, ਕਰ ਲਓ ਚੈੱਕ। ਇਹਦੇ ਆਹ ਲਾਈਟਾਂ ਲੂਟਾਂ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਵੀ ਦਿਖਾਇਆ, ਆਪਾਂ ਆਪਣੇ ਹਿਸਾਬ ਨਾਲ ਲਵਾਈਆਂ ਹੋਈਆਂ ਨੇ। ਬਾਕੀ ਮਿੱਤਰੋ ਇਹਦੇ 'ਚ ਆਪਾਂ ਦੇਖੋ ਇੱਕ ਨਟ ਤਾਂ ਆਹ ਕਸਿਆ ਹੋਇਆ ਯੂ ਪਾਈਪ 'ਚ ਮਗਰਾੜ 'ਚ ਗਲੀ ਕੱਢ ਕੇ, ਆਹ ਦੇਖੋ ਅੰਦਰ ਸਪੋਰਟ ਪਾ ਕੇ ਵੀ ਜਮਾਂ ਹਿੱਲੇ ਨਾ। ਇੱਕ ਨਟ ਇੱਧਰ, ਇੱਕ ਨਟ ਆਹ ਦੇਖੋ ਇੱਧਰ ਲੱਗਿਆ ਹੋਇਆ, ਠੀਕ ਆ। ਇਹਦੇ ਵਿੱਚ ਯੂ ਪਾਈਪ ਦੇ ਗਲੀ ਕੱਢੀ ਹੋਈ ਆ। ਬਾਕੀ ਤੁਹਾਨੂੰ ਹੇਠਾਂ ਤੋਂ ਫੀਟਿੰਗ ਚੈੱਕ ਕਰਾ ਦੇਣਾ, ਕਰੋ ਚੈੱਕ। ਆਹ ਦੇਖੋ, ਆਹ ਜਿਹੜਾ ਆਹ ਉੱਤੋਂ ਯੂ ਪਾਈਪ ਆ ਗਿਆ, ਉਹ ਇਹਦੇ 'ਚ ਮਿੱਤਰੋ ਆਹ ਨਟਾਂ 'ਚ ਕੱਸਿਆ ਗਿਆ, ਇੱਥੇ ਆਪਾਂ ਲੌਕ ਨਟ ਕੱਸੇ ਨੇ। ਆਹ ਦੇਖੋ, ਕਰੋ ਚੈੱਕ, ਠੀਕ ਆ। ਆਹ ਬਾਂਸਲ ਪਾ ਕੇ ਆਹ ਚੀਜ਼ ਜਿਹੜੀ ਆਉਂਦੀ ਆ ਨਾ ਤਾਹਾਂ ਤੋਂ ਇਹਦੀ, ਇਹ 'ਚ ਕਸੀ ਗਈ। ਜਿਹੜੀ ਆਹ ਪਲੇਟ ਕਸੀ ਹੋਈ ਆ ਮਗਰ ਹੇਠਾਂ, ਆਹ ਦੇਖੋ, ਇਹ ਆਹ ਦੋ ਨਟਾਂ ਤੇ ਆਹ ਜਿਹੜੇ ਆਹ ਦੋ ਨਟ ਨੇ, ਇਹ ਪਲੇਟ ਆ ਦੋ ਨਟਾਂ 'ਚ ਕਸੀ ਹੋਈ ਆ, ਠੀਕ ਆ। ਹਾਂ, ਆਹ ਦੇਖੋ, ਸਮਝ ਗਏ ਨਾ? ਆਹ ਪਲੇਟ ਇਹਦੇ ਵਿੱਚ ਲਾ ਕੇ ਕੋਈ ਮੈਨੂੰ ਲੱਗਾ ਇਹਦੇ 'ਚ ਆਹ ਕੱਸਤੀ, ਬਾਕੀ ਇਹ 'ਚ ਆਪਣੀ ਯੂ ਪਾਈਪ ਫਿੱਟ ਹੋ ਗਈ। ਐਂ ਮਿੱਤਰੋ ਆਪਣੀ ਇੱਧਰਲੀ ਸਾਈਡ ਆ, ਕਰ ਲਓ ਚੈੱਕ ਹੇਠਾਂ ਤੋਂ, ਆਹ ਦੇਖੋ, ਠੀਕ ਆ। ਬਾਕੀ ਜੇ ਕਿਸੇ ਭਰਾ ਦਾ ਕੋਈ ਹੋਰ ਕਮੈਂਟ ਹੋਇਆ, ਉਹ ਵੀ ਦੱਸ ਦਿਓ। ਬਾਕੀ ਇੱਕ ਭਰਾ ਦਾ ਹੋਰ ਕਮੈਂਟ ਆਇਆ ਸੀ, ਕਹਿੰਦਾ ਵੀ ਜਿਵੇਂ ਇਹ ਜਿਹੜਾ ਆਪਾਂ ਸਟੀਲ ਦਾ ਲਾਇਸੈਂਸਰ ਲਾਉਂਦੇ ਆ, ਮੇਚ ਆ ਜੇ ਨਾ ਐ ਕਰਕੇ। ਇਹ ਮਿੱਤਰੋ ਮੇਚ ਦੀ ਗੱਲ ਨਹੀਂ ਹੈਗੀ। ਇਹ ਜਿਵੇਂ ਆਹ ਦੇਖੋ ਲਾਇਸੈਂਸਰ ਦੇ ਕੱਟ ਲਵਾ ਕੇ ਜੇ ਕਿਸੇ ਭਰਾ ਨੇ ਫਿੱਟ ਕਰਨਾ, ਜਿਵੇਂ ਲੈ ਕੇ ਕੱਟ ਲਵਾ ਕੇ ਬਾ ਕਲੰਪ ਨਾਲ, ਇਹ ਆਪਾਂ ਘੁੱਟ ਦਾ ਹਲੇ ਵੀ ਆਪਣਾ ਟੈਂਪਰੇਰੀ ਫਿੱਟ ਕਰਿਆ ਹੋਇਆ, ਇਹਦੀ ਅਸਲੀ ਫਿਟਿੰਗ ਕਰਾਂਗੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਇੱਕ ਆਪਣੇ ਦੇ ਕੋਲੇ ਸਾਇਲੈਂਟ ਸਲੈਂਸਰ ਪਿਆ ਆਪਣੇ ਕੋਲ ਇਹਦੇ ਨਾਲ ਦਾ, ਤੁਸੀਂ ਉਹ ਆਪਣੇ ਪਿਛਲੇ ਵਲੌਗਾਂ 'ਚ ਵੀ ਦੇਖਿਆ ਹੋਊਗਾ। ਆਪਾਂ ਉਹ ਮਿੱਤਰੋ ਸਾਇਲੈਂਟ ਲਾਇਸੈਂਸਰ ਇਹਦੇ ਕੱਸ ਕੇ ਇੱਧਰਲੇ ਪਾਸੇ ਇਹਦੀ ਢੋਲਕੀ ਖੋਲਾਂਗੇ। ਬਾਕੀ ਉਹ ਜਿਵੇਂ ਜਿਵੇਂ ਬਲੌਗ ਅੱਗੇ ਪਾਵਾਂਗੇ, ਉਹ ਤੁਹਾਨੂੰ ਆਪਾਂ ਸਾਰੇ ਦੱਸਦੇ ਰਹਾਂਗੇ। ਬਾਕੀ ਇੱਕ ਆਪਾਂ ਨੂੰ ਹੋਰ ਉਹ ਕਰਕੇ ਦੱਸਿਓ, ਇੱਕ ਯਾਰ ਇਹ ਆਪਾਂ ਨੇ ਸੀਟ ਕਵਰ ਪਾਉਣਾ, ਜਿਹੜਾ ਮਿੱਤਰੋ ਦੂਆ ਨਹੀਂ ਹੁੰਦਾ ਉਹ ਲੈਦਰ ਜੀ ਵਾਲਾ, ਫੋਮ ਜੀ ਵਾਲਾ, ਐਂ ਕਰਕੇ। ਜੇ ਕੋਈ ਭਰਾ ਨੂੰ ਪਤਾ ਹਨਾ, ਜੇ ਕੋਈ ਵਧੀਆ ਉਹ ਕਰ ਸਕਦਾ ਤਾਂ ਆਪਾਂ ਨੂੰ ਦੱਸਿਓ ਕਮੈਂਟ ਕਰਕੇ, ਫਿਰ ਆਪਾਂ ਯਾਰ ਉਹ ਕਰਾਂਗੇ। ਰੀਲਾਂ ਰੂਲਾਂ ਤੇ ਖਾਸਿਆਂ ਦੇ ਆਉਂਦੇ ਹੁੰਦੇ ਨੇ ਯਾਰ ਇੰਸਟਾਗ੍ਰਾਮ ਤੇ, ਕੋਈ ਕਿਸੇ ਦਾ ਐਂ ਦੱਸਿਆ ਨਹੀਂ ਹੁੰਦਾ ਵੀ ਕਿੱਥੋਂ ਬੰਦਾ ਕੀ ਉਹ ਕਰੇ ਹਨਾ। ਹੁਣ ਉਹ ਜੇ ਲਵੇ ਦੁਕਾਨਦਾਰੀ ਹੋਵੇ, ਜੇ ਇੱਥੇ ਆਪਣੇ ਮਲੇਰਕੋਟਲੇ ਮਿੱਤਰੋ ਕੋਈ ਦੁਕਾਨ ਨਹੀਂ ਹੈਗੀ ਐ ਜੀ, ਨਹੀਂ ਤਾਂ ਬੰਦਾ ਆਪਣਾ ਉਰੋਂ ਲੈ ਆਵੇ। ਬਾਕੀ ਚਲੋ ਦੱਸਿਓ ਕਮੈਂਟ ਕਰਕੇ। ਬਾਕੀ ਆਹ ਟਰਾਲੀ ਕੱਲ੍ਹ ਦੀ ਤੁਸੀਂ ਦੇਖਿਆ ਆਪਣੇ ਹੀ ਮਗਰ ਪਾਈ ਖੜੀ ਆ ਇਹ ਉਵੇਂ ਹੀ। ਕਿ ਆਹ ਦੇਖੋ ਜਿਹੜੀ ਇੱਕ ਇਹਦੇ ਆਪਣੀ ਜਿਵੇਂ ਥੱਲੇ ਆਹ ਲਾਈਟ ਪਤਾਸੇ ਨਹੀਂ ਲਾਏ ਹੋਏ ਸੀ ਯਾਰ, ਇਹੀ ਪਤਾਸਿਆਂ ਦਾ ਨਾ ਕਰੰਟ ਮੇਰਾ ਸੋਹ ਨੂੰ ਦਿੱਤਾ ਹੋਇਆ ਸੀ, ਆਪਣੇ ਸੋਹ 'ਚ ਵੀ ਪਤਾਸੇ ਲਾਏ ਹੋਏ ਸੀਗੇ, ਆਪਣੇ ਪਤਾਸੇ ਵੀ ਖੜ ਗਏ। ਹੁਣ ਇਹਨਾਂ ਦਾ ਕਨੈਕਸ਼ਨ ਦਿੱਤੇ ਨੂੰ ਵੀ ਮੈਨੂੰ ਕਾਫੀ ਟਾਈਮ ਹੋ ਗਿਆ ਹੇਠਾਂ ਤੋਂ। ਇਹ ਵੀ ਮਿੱਤਰੋ ਆਪਾਂ ਕੱਲ੍ਹ ਨੂੰ ਲੱਭ ਕੇ ਸਾਰਾ ਲੋਡ ਕਰਾਂਗੇ, ਨਾਲੇ ਇਹਦੇ ਜਿਹੜੀ ਪਰਤਰਨ ਵਾਲੀ ਆਪਾਂ ਨੰਬਰ ਪਲੇਟ ਬਣਵਾਈ ਹੋਈ ਆ, ਨਾਲੇ ਉਹ ਵੀ ਕਸਾਂਗੇ ਇੱਕ ਅੱਧੇ ਦਿਨ 'ਚ। ਜਦ ਨਾ ਆਪਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮਾੜਾ ਜਿਹਾ ਬੋਰ ਹੋ ਜੇ, ਫਿਰ ਆਪਾਂ ਇੱਧਰ ਨੂੰ ਇਹੀ ਕੰਮਾਂ ਨੂੰ ਹੁੰਨੇ ਆ। ਚਲੋ ਠੀਕ ਆ ਮਿੱਤਰੋ, ਬਾਕੀ ਸ਼ਾਮ ਜਿਹੇ ਦਾ ਵੀ ਟਾਈਮ ਹੋ ਗਿਆ। ਅੱਜ ਮਿੱਤਰੋ ਆਪਣਾ ਬਲੌਗ ਤਾਂ ਹੋਊਗਾ ਛੋਟਾ। ਹੋਰ ਅੱਜ ਯਾਰ ਇੰਨਾ ਕੰਮ ਨਹੀਂ ਸੀ, ਮੈਂ ਕਿਹਾ ਕੀ ਰੋਜ਼ ਬੋਰ ਹੀ ਕਰਦੇ ਆ, ਕੀ ਭਰਾਵਾਂ ਨੂੰ ਮੈਂ ਕਿਹਾ ਇੱਕੋ ਹੀ ਗੱਲ ਦਿਖਾਈ ਜਾਣੀ ਆ, ਤਾਂ ਕਰਕੇ ਵੀ ਫਿਰ ਤਾਂ ਕਰਕੇ ਆਪਾਂ ਮੋਟਰ ਤੇ ਤਾਂ ਬਾਹਲਾ ਬਲੌਗ ਬਣਾਇਆ ਨਹੀਂ। ਇੱਕ ਬਾਕੀ ਆਪਣੀ ਜਿਹੜੀ ਕਣਕ ਜਿਹੜੀ ਤੁਹਾਨੂੰ ਮੈਂ ਤੁਸੀਂ ਦੇਖੇ ਹੋ ਪਿਛਲੀਆਂ ਕਲਿੱਪਾਂ 'ਚ ਦੇਖ ਕੇ ਆਏ ਹੋਵੋਗੇ, ਦੱਸਿਓ ਭਰਾ ਵੀ ਹੁਣ ਤਾਂ ਲੋਟ ਆ, ਮੇਰੇ ਹਿਸਾਬ ਨਾਲ ਤਾਂ ਹੁਣ ਵਧੀਆ ਹੋ ਗਈ। ਬਾਕੀ ਇੱਕ ਮੈਂ ਦੇਖਿਆ ਵੀ ਉਹਨੂੰ ਚੌਥਾ ਰੇਹ ਲਾ ਦਾਂਗੇ। ਚਲੋ ਮਿੱਤਰੋ, ਕਰਦੇ ਆਂ ਵਲੌਗ ਨੂੰ ਐਂਡ। ਜੇ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਕੱਲ੍ਹ ਨੂੰ ਦਵਾਂਗੇ ਆਪਾਂ ਹੁਣ ਤੁਹਾਨੂੰ ਬੋਰ ਦੀ ਸਾਰੀ ਡਿਟੇਲ ਵੀ ਕਿੱਥੇ ਕਿੰਨਾ ਕੁ ਹੋ ਗਿਆ, ਵੀ ਕਿੱਥੇ ਕੁ ਆਪਾਂ ਝਰਨਾ ਝੁਰਨਾ ਵੀ ਕਿਵੇਂ ਕੀ ਸਿਸਟਮ ਕਰਾਂਗੇ, ਤੁਹਾਨੂੰ ਸਾਰਾ ਅੱਗੇ ਜਾ ਕੇ। ਬਾਕੀ ਵਿੱਚ ਇੱਕ ਭਰਾ ਦਾ ਕਮੈਂਟ ਵੀ ਆਉਂਦਾ ਸੀ, ਕਹਿੰਦਾ ਭੜੋਲੀ ਵਾਲਾ ਬੋਰ ਐ ਕਾਮਯਾਬ ਨਹੀਂ, ਵੀ ਐ ਨਹੀਂ, ਕਹਿੰਦਾ ਇਹ ਵੀ ਲੰਬਾ ਟਾਈਮ ਨਹੀਂ ਚੱਲਦਾ। ਬਾਕੀ ਉਹ ਮੈਂ ਭਰਾ ਨੂੰ ਪੁੱਛਿਆ ਵੀ ਸੀ ਕਮੈਂਟ ਕਰਕੇ ਵੀ ਵੀਰੇ ਕਾਹ ਤੇ ਦੱਸੀ ਐਂ ਕਰਕੇ। ਉਹ ਕਹਿੰਦਾ ਵੀ ਇਹ ਕਹਿੰਦਾ ਖਰਾਬ ਹੋ ਜਾਂਦਾ, ਕਹਿੰਦਾ ਇਹਦੀ ਮਨਿਆਦ ਨਹੀਂ ਹੈਗੀ ਇੰਨੇ ਟਾਈਮ ਦੀ, ਕਹਿੰਦਾ ਵੀ ਪਲਾਸਟਿਕ ਵਾਲਾ ਕਰਾਉਣ ਦਾ ਵਧੀਆ ਸੀ। ਬਾਕੀ ਚਲੋ ਕੋਈ ਨਾ, ਆਪਣੇ ਪਿੰਡ ਮਿੱਤਰੋ ਇੱਥੇ ਲਵੇ ਹੋਰ ਆਲੇ ਦੁਆਲੇ ਕਈ ਭੜੋਲੀਆਂ ਵਾਲੇ ਬੋਰ ਹੋਏ ਨੇ, ਮੈਂ ਤਾਂ ਹੀ ਇਹ ਕਰਾਉਣ ਲੱਗਿਆ। ਆਪਣੇ ਇੱਧਰ ਪਲਾਸਟਿਕ ਦਾ ਤਾਂ ਆਪਣੇ ਏਰੀਏ 'ਚ ਬਹੁਤ ਘੱਟ ਲੋਕ ਕਰਾਉਂਦੇ ਨੇ ਹੁਣ, ਜਾਣੀ ਕਿ ਸਾਰੇ ਸਾਡੇ ਇਹੀ ਚੱਲਦਾ। ਚਲੋ ਮਿੱਤਰੋ ਠੀਕ ਆ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਹੁਣ ਆਪਾਂ ਬੋਰ ਦੀ ਗੱਲ ਇਹ ਸਾਰੀ ਤੁਹਾਨੂੰ ਆਪਾਂ ਕੱਲ੍ਹ ਨੂੰ, ਨਾਲੇ ਉਹ ਜਿਹੜਾ ਮੋਟਰ ਤੇ ਆਪਣਾ ਕਰਦਾ ਨਾ ਬੋਰ ਬਾਈ, ਉਹਦੇ ਨਾਲ ਗੱਲ ਕਰਕੇ ਫਿਰ ਮੈਂ ਤੁਹਾਨੂੰ ਸਾਰੀ ਸਮਝਾਉਂਗਾ ਵੀ ਹਾਂ ਭੜੋਲੀ ਵਾਲੇ ਤੇ ਪਲਾਸਟਿਕ ਚੋਂ ਦੋਹਾਂ ਚੋਂ ਵੀ ਕਿਹੜਾ ਆਪਾਂ ਨੂੰ ਕਲੀਅਰ ਮੇਰੇ ਹਿਸਾਬ ਨਾਲ ਜਾਣੀ ਕਿ ਭਈ ਇਹੀ ਆ। ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਸਾਰਿਆਂ ਨੂੰ ਕਨਫਰਮ ਕਰ ਦਾਂਗੇ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। Okay, bye, Tata.